ਅੱਜ ਸਾਡੇ ਹਲਕਾ ਪੱਟੀ ਦੇ ਸਾਰੇ ਸਾਡੇ ਜੁਝਾਰੂ ਸਾਥੀ, ਸਾਡੇ ਸਰਪੰਚ ਸਾਹਿਬਾਨ, ਸਾਡੀ ਪਾਰਟੀ ਦੇ ਆਗੂ ਸਾਹਿਬਾਨ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਜਿਹੜਾ ਸਾਡਾ ਭਾਊਵਾਲ ਪਿੰਡ ਆ ਤੇ ਇਹ ਸਾਡੇ ਸਰਪੰਚ ਆ ਮੁੰਡਾ ਰਾਜ ਭਾਊਵਾਲ, ਇਹਨਾਂ ਦੀ ਇਹ ਜ਼ਮੀਨ ਆ। ਇਸ ਜ਼ਮੀਨ ਦੇ ਵਿੱਚ ਅਸੀਂ ਰਾਹਤ ਕੈਂਪ ਲਾਤਾ ਵਾ। ਇੱਥੇ ਹੀ ਅਸੀਂ ਜਿਹੜੇ ਸਾਡੇ ਇੱਥੇ ਬੰਨ੍ਹ ਤੇ ਮਿੱਟੀ ਪੈਂਦੀ ਪਈ ਆ, ਜਿਹੜਾ ਕੋਈ ਡੀਜ਼ਲ ਟਰੈਕਟਰਾਂ 'ਚ ਪਾਉਣਾ, ਉਹ ਡੀਜ਼ਲ ਦਾ ਵੀ ਅਸੀਂ ਇੱਥੇ ਇੰਤਜ਼ਾਮ ਕੀਤਾ। ਜਦੋਂ ਲੋੜ ਪੈਂਦੀ ਆ ਉਦੋਂ ਹੀ ਇੱਥੇ ਡਰਮ ਲਿਆ ਕੇ ਜਿਹੜੇ ਕੋਈ ਟਰੈਕਟਰ ਮਿੱਟੀ ਲੈ ਕੇ ਆਉਂਦੇ ਵੀਰ, ਉਹਨਾਂ ਨੂੰ ਡੀਜ਼ਲ ਪਵਾ ਦਿੰਦੇ ਆ। ਨਾਲ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਕੋਈ ਸਮਾਨ ਚਾਹੀਦਾ ਰਾਹਤ ਕੈਂਪ ਦੇ ਵਿੱਚੋਂ, ਜਿਵੇਂ ਮੰਨ ਲਓ ਕਰਿਆਨੇ ਦਾ ਸੌਦਾ ਜਾਂ ਪਸ਼ੂਆਂ ਵਾਸਤੇ ਫੀਡ, ਚੋਕਰ ਜਾਂ ਸਾਈਲੇਜ, ਉਹ ਸਾਰਾ ਕੁਝ ਇੱਥੋਂ ਪਹੁੰਚਾਉਂਦੇ, ਕਿਉਂਕਿ ਬੰਨ੍ਹ ਦੇ ਉੱਤੇ ਸੇਵਾ ਚੱਲਦੀ ਪਈ ਆ, ਟਰੈਕਟਰ ਟਰਾਲੀਆਂ ਬੜੀਆਂ ਚੱਲਦੀਆਂ, ਮਿੱਟੀ ਲੈ ਕੇ ਆਉਂਦੇ ਤੇ ਜਦੋਂ ਉਹ ਜ਼ਿਆਦੀਆਂ ਟਰਾਲੀਆਂ ਹੋ ਜਾਂਦੀਆਂ, ਜਾਮ ਲੱਗ ਜਾਂਦਾ ਤੇ ਉਹ ਫਿਰ ਕਈ ਵਾਰਾਂ ਸਮਾਨ ਅਗਲੇ ਪਿੰਡਾਂ ਤੱਕ ਪਹੁੰਚਦਾ ਹੀ ਨਹੀਂਗਾ। ਉਹਦਾ ਕਰਕੇ ਅਸੀਂ ਹੁਣ ਇੱਥੇ ਵੀ ਸਾਡੀ ਆਪਦੀ ਜ਼ਮੀਨ ਦੇ ਵਿੱਚ ਹੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਥੇ ਰਾਹਤ ਕੈਂਪ ਲਾਤਾ ਵਾ। ਇੱਥੇ ਅਸੀਂ ਦਵਾਈਆਂ ਦਾ ਵੀ ਕੈਂਪ ਲਾ ਦੇਣਾ ਵੀ ਰੱਬ ਨਾ ਕਰੇ ਕਿਸੇ ਨੂੰ ਕੋਈ ਲੋੜ ਪੈਂਦੀ ਹੈ, ਕੋਈ ਬਿਮਾਰੀ ਸ਼ਮਾਰੀ ਹੁੰਦੀ ਆ ਤੇ ਇੱਥੋਂ ਹੀ ਦਵਾਈਆਂ ਲੈ ਲਏ। ਇੱਥੇ ਅਸੀਂ ਲੰਗਰ ਦਾ ਵੀ ਇੰਤਜ਼ਾਮ ਕਰਤਾ, ਚੌਵੀ ਘੰਟੇ ਇੱਥੇ ਖਾਣ ਪੀਣ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰਤਾ ਵੀ ਜੇ ਕਿਸੇ ਨੂੰ ਕੋਈ ਜ਼ਰੂਰਤ ਹੋਵੇ ਰੋਟੀ ਪਾਣੀ ਦੀ ਜਾਂ ਕੋਈ ਰਾਤ ਬਰਾਤੇ ਡਰਾਈਵਰ ਆਉਂਦਾ ਆ ਜਾਂ ਕੋਈ ਹੋਰ ਕੋਈ ਰਾਹੀ ਆਉਂਦਾ ਆ, ਉਹ ਵੀ ਇੱਥੇ ਰੋਟੀ ਪਾਣੀ ਖਾ ਸਕੇ।